ਪਰ ਮੈਂ ਇਸ ਗੱਲੋਂ ਹੈਰਾਨ ਆ, ਉਹ ਇੱਕ ਮਾਈ ਨੇ ਯੋਗਾ ਕੀਤਾ ਦਰਬਾਰ ਸਾਹਿਬ ਦੀ ਪਰਿਕਰਮਾ 'ਚ, ਸੋਸ਼ਲ ਮੀਡੀਆ ਭਰ ਗਿਆ ਜੀ, ਤੋਹੀਨ ਹੋਈ ਹੈ ਗੁਰੂ ਘਰ ਦੀ ਮਰਿਆਦਾ ਦੀ। ਬਿਲਕੁਲ ਯੋਗਾ ਠੀਕ ਹੈ, ਸਰੀਰ ਲਈ ਚੰਗਾ ਹੈ, ਪਰ ਸਿੱਖੀ ਵਿੱਚ ਯੋਗੇ ਦੀ ਬਾਤ ਨਹੀਂ, ਗੱਤਕੇ ਦੀ ਬਾਤ ਚੱਲਦੀ ਹੈ। ਬਾਕੀ ਇਹ ਮੰਦਰਾਂ 'ਚ ਕਿਹੜਾ ਯੋਗਾ ਕਰਦੇ ਨੇ? ਯੋਗੇ ਦਾ ਸੈਸ਼ਨ ਤੇ ਵੱਖਰਾ ਹੁੰਦਾ ਨਾ, ਕੋਈ ਘਾਹ ਵਿੱਚ ਬਹਿ ਕੇ ਕਰ ਲੈਂਦਾ, ਪਹਾੜਾਂ ਵਿੱਚ ਬਹਿ ਕੇ ਕਰ ਲੈਂਦਾ, ਘਰੇ ਬਹਿ ਕੇ ਕਰ ਲੈਂਦਾ। ਧਾਰਮਿਕ ਸਥਾਨ ਪੂਜਾ ਦਾ ਕੇਂਦਰ ਹੁੰਦੇ ਨੇ, ਐਕਸਰਸਾਈਜ਼ ਦਾ ਕੇਂਦਰ ਨਹੀਂ। ਜਿਹਨੇ ਯੋਗਾ ਕਰਨਾ ਜਿੰਮ 'ਚ ਜਾਵੇ। ਆਪਾਂ ਗੱਤਕਾ ਕਿਹੜਾ ਉੱਥੇ ਗੁਰੂ ਦੀ ਹਜ਼ੂਰੀ 'ਚ ਜਾ ਕੇ ਖੇਡਦੇ ਹਾਂ ਜਾਂ ਸਰੋਵਰ ਦੇ ਨਾਲ ਪਰਿਕਰਮਾ 'ਚ ਖੇਡਦੇ ਹਾਂ, ਲਹਿਦਾ ਖੇਡਦੇ ਹਾਂ। ਇਹ ਤੇ ਟਿੱਪਣੀ ਕਰਨੀ ਬਣਦੀ ਹੈ ਵੀ ਯੋਗਾ ਨਹੀਂ ਹੋਣਾ ਚਾਹੀਦਾ ਗੁਰੂ ਦੀ ਹਜ਼ੂਰੀ 'ਚ, ਨਾ ਉੱਥੇ ਗਾਇਤਰੀ ਪੜ੍ਹੀ ਜਾ ਸਕਦੀ ਹੈ, ਨਾ ਮੂਰਤੀ ਪੂਜਾ ਹੋ ਸਕਦੀ ਹੈ, ਕਿਉਂਕਿ ਉਹ ਫੀਲਡ ਗੁਰੂ ਦੀ ਹੈ। ਹੁਣ ਮੇਰਾ ਘਰ ਹੈ, ਮੇਰੀ ਮਰਿਆਦਾ, ਗੁਆਂਢੀਆਂ ਦਾ ਘਰ ਹੈ, ਗੁਆਂਢੀਆਂ ਦੀ ਮਰਿਆਦਾ, ਮੰਦਰਾਂ ਦੀ ਮਰਿਆਦਾ ਮੰਦਰਾਂ ਨੂੰ ਮੁਬਾਰਕ। ਪਰ ਮੈਂ ਇਹੀ ਸਿੱਖ ਵੇਖੇ ਨੇ, ਜ਼ੁਬਾਨ ਗਲੂਏ ਚੋਂ ਬਾਹਰ ਨਹੀਂ ਕੱਢਦੇ। ਜਦੋਂ ਉਸੇ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਮੁਸਲਮਾਨ ਆ ਕੇ ਨਮਾਜ਼ ਪੜ੍ਹਦੇ ਨੇ, ਉਦੋਂ ਪਤਾ ਨਹੀਂ ਕੀ ਜ਼ੁਬਾਨ ਨੂੰ ਤਾਲਾ ਲੱਗ ਜਾਂਦਾ ਇਹਨਾਂ ਦੀ ਨੂੰ। ਕੋਈ ਪੋਸਟ ਨਹੀਂ ਪਾਉਣਗੇ, ਸਾਰੀ ਦਿਹਾੜੀ ਗੁਰੂ ਘਰ ਦੀਆਂ ਸਟੇਜਾਂ ਤੇ ਰੌਲਾ ਪਾਉਣਗੇ, ਵਰਤ ਰੱਖਣਾ ਸਿੱਖੀ ਦੇ ਸਿਧਾਂਤ ਦੀ ਉਲੰਘਣਾ ਹੈ, ਤੇ ਆਪ ਮੁਸਲਮਾਨਾਂ ਨੂੰ ਗੁਰਦੁਆਰੇ ਲਿਆ ਕੇ ਰੋਜ਼ੇ ਖਲਵਾਉਣਗੇ। ਦੋਗਲੀ ਨੀਤੀ। ਯਾਦ ਰੱਖਿਓ, ਜੇ ਨਮਾਜ਼ ਗੁਰੂ ਘਰ ਅਲਾਊਡ ਹੁੰਦੀ ਤੇ ਕਦੇ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾ ਉਚਾਰਦੇ ਗੁਰੂ। ਜੇ ਗਾਇਤਰੀ ਮੰਤਰ ਗੁਰੂ ਘਰ ਅਲਾਊਡ ਹੁੰਦਾ, ਕਦੇ ਵੀ ਬਾਣੀ ਨਾ ਉਚਾਰਦੇ। ਪਿੱਛੇ ਜੇ ਤੇ ਏਡੀ ਤੋਹੀਨ ਕਰ ਦਿੱਤੀ ਗਈ ਗੁਰੂ ਦੀ ਮਰਿਆਦਾ ਦੀ, ਉਹ ਗੁਰੂ ਦੀ ਹਜ਼ੂਰੀ ਵਿੱਚ ਨਿਕਾਹ ਕਰਾ ਦਿੱਤਾ ਮੁਸਲਮਾਨ ਤੇ ਬੀਬੀ ਦਾ, ਵੇਖੀ ਹੋਵੇਗੀ ਵੀਡੀਓ ਤੁਸੀਂ, ਤੇ ਸਾਡੇ ਵਾਲੇ ਜੈਕਾਰੇ ਛੱਡੀ ਜਾਂਦੇ ਨੇ। ਜੇ ਗੁਰੂ ਘਰ ਨਿਕਾਹ ਅਲਾਊਡ ਸੀ ਤੇ ਫਿਰ ਗੁਰੂ ਰਾਮਦਾਸ ਕਦੇ ਵੀ ਲਾਵਾਂ ਨਾ ਉਚਾਰਦੇ। ਆਪਾਂ ਕਿਸੇ ਧਰਮ ਦੀ ਤੋਹੀਨ ਨਹੀਂ ਕਰਦੇ। ਗਾਇਤਰੀ ਮੁਬਾਰਕ ਹੈ ਹਿੰਦੂ ਵੀਰਾਂ ਨੂੰ, ਯੋਗਾ ਮੁਬਾਰਕ ਹੈ ਹਿੰਦੂ ਵੀਰਾਂ ਨੂੰ, ਮੰਦਰ ਦੀ ਮਰਿਆਦਾ ਹੈ, ਜੋ ਮਰਜ਼ੀ ਕਰੋ। ਕਿਸੇ ਨੇ ਕਲਮਾ ਪੜ੍ਹਨਾ ਹੈ, ਕਿਸੇ ਨੇ ਨਮਾਜ਼ ਅਦਾ ਕਰਨੀ ਹੈ, ਨਿਕਾਹ ਕਰਾਉਣਾ ਹੈ ਤੇ ਮਸਜਿਦ ਜਾ ਸਕਦਾ ਹੈ। ਗੁਰੂ ਘਰ ਤੇ ਜਪਜੀ, ਸੁਖਮਣੀ, ਜਾਪ ਸਵਈਏ ਹੀ ਪੜ੍ਹੇ ਜਾਣੇ ਨੇ। ਤੇ ਰਹੀ ਗੱਲ ਸਾਂਝੀਵਾਲਤਾ ਦੀ, ਉਹ ਇੰਨੀ ਕੁ ਹੈ, ਚਾਰ ਦਰਵਾਜ਼ੇ ਨੇ ਹਰਿਮੰਦਰ ਸਾਹਿਬ ਦੇ, ਆਓ। ਤੁਹਾਡਾ ਧਰਮ ਕੋਈ ਵੀ ਹੈ, ਹਿੰਦੂ ਹੋ, ਮੁਸਲਮਾਨ ਹੋ, ਸਿੱਖ ਹੋ, ਈਸਾਈ ਹੋ, ਤਨ ਦੀ ਖੁਰਾਕ ਲੰਗਰ ਖਾਓ, ਮਨ ਦੀ ਖੁਰਾਕ ਕੀਰਤਨ ਸੁਣੋ। ਬਾਕੀ ਤੁਹਾਡਾ ਸਿਧਾਂਤ ਇੱਥੇ ਕੇਵਲ ਸਿੱਖ ਜਗਤ ਦਾ ਚੱਲਣਾ ਹੈ, ਹੋਰ ਕਿਸੇ ਮਤ ਦਾ ਨਹੀਂ। ਪਰ ਮੈਂ ਇਸ ਗੱਲੋਂ ਹੈਰਾਨ ਆ ਵੀ ਇੱਕ ਧਿਰ ਨੂੰ ਬਹੁਤ ਦੁਰਕਾਰਿਆ ਜਾਂਦਾ ਤੇ ਦੂਜੇ ਨੂੰ ਜੱਫੀਆਂ ਪਾਈਆਂ ਜਾਂਦੀਆਂ ਨੇ।
ਥੋੜਾ ਜਿਹਾ ਬੈਲੈਂਸ ਬਣਾ ਕੇ ਚੱਲੋ। ਜਿਨ੍ਹਾਂ ਨੂੰ ਜੱਫੀਆਂ ਪਾਉਂਦੇ ਹੋ, ਇਹਨਾਂ ਬੜਾ ਸਾਡੇ ਜੜ੍ਹੀਂ ਦਾਤਰ ਫੇਰਿਆ ਹੈ। ਸਾਡੇ ਸਾਹਿਬਜ਼ਾਦੇ ਸ਼ਹੀਦ ਕੀਤੇ ਗਏ, ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਤੱਤੀ ਤਵੀ ਬਹਾਇਆ ਗਿਆ। ਕੋਈ ਕਸੂਰ ਨਹੀਂ ਲੱਭੇਗਾ ਤੁਹਾਨੂੰ, ਫਿਰ ਵੀ ਸਜ਼ਾ ਦਿੱਤੀ ਗਈ। 84 ਵਿੱਚ ਕੋਈ ਕਸੂਰ ਨਹੀਂ ਸੀ ਸਿੱਖਾਂ ਦਾ, ਫਿਰ ਵੀ ਸਜ਼ਾ ਦਿੱਤੀ ਗਈ। ਤੋ ਦੋਵਾਂ ਧਿਰਾਂ ਵੱਲੋਂ ਅੱਖਾਂ ਖੋਲ੍ਹ ਕੇ ਰੱਖੋ। ਪ੍ਰੇਮ ਸਾਰਿਆਂ ਨਾਲ ਕਰੋ, ਸਿਧਾਂਤ ਕੇਵਲ ਸਿੱਖੀ ਦਾ ਹੀ ਫੋਲੋ ਕਰੋ। ਬਾਕੀ ਸਾਨੂੰ ਕਿਸੇ ਨਾਲ ਤੰਗੀ ਕੋਈ ਨਹੀਂ ਹੈ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਇਲਾਹੇ। ਰਾਮ ਰਾਮ ਆਖੋ, ਅੱਲਾ ਅੱਲਾ ਆਖੋ, ਆਪਦੇ ਘਰ ਜੋ ਆਖਣਾ ਹੈ ਆਖੋ, ਗੁਰੂ ਘਰ ਤੇ ਵਾਹਿਗੁਰੂ ਵਾਹਿਗੁਰੂ ਹੀ ਚੱਲਣਾ ਹੈ। ਇੱਕ ਗੱਲ ਦਾ ਖਿਆਲ ਰੱਖਿਓ, ਬੜੀ ਮੁਸ਼ੱਕਤ ਘਾਲ ਕੇ ਹਰਿਮੰਦਰ ਸਾਹਿਬ ਨੂੰ ਮੁਕੱਦਸ ਰੱਖਿਆ ਸਿੰਘਾਂ ਨੇ। ਜੇ ਇਹ ਸਾਰੇ ਧਰਮ ਸਿੱਖੀ ਨਾਲ ਪਿਆਰ ਕਰਦੇ ਜਾਂ ਇਹ ਹੁਕਮਰਾਨ ਪਿਆਰ ਕਰਦੇ, ਕਦੇ ਵੀ ਮੱਸਾ ਰੰਗੜ ਵੇਸਵਾਵਾਂ ਨਾ ਨਚਾਉਂਦਾ ਸਾਡੇ ਘਰ ਹਰਿਮੰਦਰ ਸਾਹਿਬ, ਜੇ ਉਹਨੂੰ ਸਾਂਝੀਵਾਲਤਾ ਦੀ ਗੱਲ ਸਮਝ ਵਿੱਚ ਆਉਂਦੀ ਤੇ। ਕਦੇ ਵੀ ਇੰਦਰਾ ਗਾਂਧੀ ਅਟੈਕ ਨਾ ਕਰਦੀ ਹਰਿਮੰਦਰ ਸਾਹਿਬ ਤੇ, ਜੇ ਉਹਨੂੰ ਰੰਚਕ ਮਾਤਰ ਵੀ ਭਾਵਨਾ ਹੁੰਦੀ ਇਸ ਸਥਾਨ ਬਾਬਤ ਤੇ। ਘੱਟ ਸਾਡੇ ਨਾਲ ਕਿਸੇ ਨੇ ਵੀ ਨਹੀਂ ਗੁਜ਼ਾਰੀ। ਕੋਈ ਆਉਂਦਾ ਹੈ, ਇਹਨਾਂ ਨੂੰ ਲੰਗਰ ਛਕਣ ਦਿਓ, ਨਾਮ ਜਪਣ ਦਿਓ, ਪਰ ਮਰਿਆਦਾ ਵਿੱਚ ਕੋਈ ਦਖਲ ਨਹੀਂ ਕੀਤਾ ਜਾ ਸਕਦਾ। ਅਸੀਂ ਮਸਜਿਦ ਵਿੱਚ ਦਖਲ ਨਹੀਂ ਦਿੰਦੇ, ਅਸੀਂ ਮੰਦਰ ਵਿੱਚ ਦਖਲ ਨਹੀਂ ਦਿੰਦੇ, ਤੇ ਸਾਡੇ ਘਰ ਵਿੱਚ ਵੀ ਜੇ ਕੋਈ ਦਖਲ ਦਿੰਦਾ, ਇਹ ਸ਼ਰਾਰਤ ਹੈ।
ਬੋਲੇ ਸੋ ਨਿਹਾਲ।